ਕੀ ਬਣੂ?
ਉਹ ਭੈਣ ਚੋਦ ਤੱਕ ਫੇਰ ਜਾਂਦਾ।
ਨੰਗੇ ਦੇ ਬਾਅਦ ਚ ਹੋਣੇ ਡਿੱਗੂ ਇੱਕ ਅੱਧਾ ਭੈਣ।
ਬਹੁਤ ਉੱਚਾ ਆ। ਸਾਰੇ ਤੇ ਬੈਠਣ ਡਰ ਲੱਗੀ ਜਾਂਦਾ।
ਇਹਦੇ ਗੁੰਗਣੀ ਜਿਹੀ ਆ ਕੇ ਤੇ ਫੇਰ ਤਾਂ ਥੱਲੇ ਥੱਲੇ ਦੇ ਥਾਂ।
ਉਹ ਬਣੀ ਜਾਂਦੀ ਆ। ਉਹ ਬਣ ਰਹੀ ਆ। ਉਹ ਬਣ ਰਹੀ ਆ। ਉਹ ਨਹੀਂ ਨਹੀਂ, ਇਹਦਾ ਬਣ ਲਾਂਗੇ। ਉਹਦੀ ਬੈਟਰੀ ਨਹੀਂ ਹੋਣੀ ਸੱਚ। ਆਹ ਦੇ ਇਹਨਾਂ ਬਣ ਗਈ ਆ, ਬਹੁਤ ਸੋਹਣੀ ਬਣਦੀ ਆ।
ਆ ਗਵੇ ਆਲ ਦੁਆਲੇ ਕਣਕਾਂ ਆਲੂ ਕਿੱਦਾਂ ਕੀ ਬੀਜਿਆ ਓਏ?
ਹੂੰ।
ਆਲ ਦੁਆਲੇ ਆਲੂ ਆ।
ਪਹਿਲਾਂ ਛੱਡ ਦਿੱਤੀ ਹੋਈ।
ਕਿੱਥੇ ਆਲੂ?
ਆਹ।
ਹਾਂ।
ਗੱਬੇ ਕਣਕ ਦੇ ਦੁਆਲੇ ਦੁਆਲੇ ਬਲੇ ਦੇ।